ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਪੰਚਾਇਤੀ ਇਲੈਕਸ਼ਨ ਦਾ ਜਿਹੜਾ ਉਹ ਬਿਗਲ ਵੱਜ ਚੁੱਕਾ ਵਾ। ਪੰਦਰਾਂ ਅਕਤੂਬਰ ਨੂੰ ਜਿਹੜਾ ਵਾ ਉਹ ਅ, ਪਿੰਡ ਦੀਆਂ ਅ, ਪੰਚਾਇਤਾਂ ਦੀ ਜਿਹੜੀ ਆ ਉਹ ਚੋਣ ਹੋਣੀ ਆ, ਪਿੰਡ ਦੇ ਪੰਚਾਂ ਸਰਪੰਚਾਂ ਦੀ ਜਿਹੜੀ ਉਹ ਚੋਣ ਹੋਣੀ ਆ। ਪਿਛਲੇ ਅ, ਜਿਹੜਾ ਸਾਡੀ ਟੀਮ ਵੀ ਜਿਹੜਾ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਹੈ। ਚੋਣ ਮੈਦਾਨ ਦੇ ਵਿੱਚ ਕਿਉਂ ਆ, ਉਹਦੇ ਕਾਰਨ ਇਹ ਹੈ ਕਿ ਜਦੋਂ ਅ, ਅਸੀਂ ਆਪਣੇ ਮਿਸ਼ਨ ਦੀ ਸ਼ੁਰੂਆਤ ਕੀਤੀ ਸੀ, ਆਪਣੇ ਸਾਫ਼ ਹਵਾ, ਸਾਫ਼ ਪਾਣੀ ਤੇ ਸਾਫ਼ ਰਾਹਾਂ ਦੀ ਲਈ ਜਿਹੜਾ ਵਾ ਉਹ ਸ਼ੁਰੂਆਤ ਕੀਤੀ ਸੀ, ਤਾਂ ਉਸ ਜੰਗ ਦੇ ਵਿੱਚ ਜਿਹੜਾ ਵਾ ਚੱਲ ਰਹੀ ਜੰਗ ਦੇ ਵਿੱਚ ਸਾਨੂੰ ਸਾਡੇ ਅ, ਜਿਹੜਾ ਅ, ਕੰਮਾਂ ਦੇ ਵਿੱਚ ਵਿਘਨ ਪਾਉਣ ਲਈ ਸਭ ਤੋਂ ਵੱਡਾ ਰੋਲ ਜਿਹੜਾ ਵਾ ਇੱਥੇ ਦੀਆਂ ਸਥਾਨਕ ਕੁਝ ਪੰਚਾਇਤਾਂ, ਸਾਰੀਆਂ ਨਹੀਂ, ਮੈਂ ਫਿਰ ਦੱਸ ਦਿਆਂ, ਸਾਰੀਆਂ ਨਹੀਂ, ਕੁਝ ਪੰਚਾਇਤਾਂ ਨੇ ਜਿਹੜਾ ਆਪਣਾ ਇੰਨਾ ਜ਼ਿਆਦਾ ਨੈਗੇਟਿਵ ਰੋਲ ਪਲੇ ਕੀਤਾ ਕਿ ਉੱਥੋਂ ਦੀ ਜਿਹੜੀ ਸਰਪੰਚ ਨੇ, ਮੈਂ ਖਾਸ ਤੌਰ ਤੇ ਦੱਸ ਦੇਣਾ ਚਾਹੁੰਦਾ ਕਿ ਪਿੰਡ ਬੁੱਟਰ ਸਿਵੀਆ ਦੇ ਸਰਪੰਚ, ਪਿੰਡ ਬੁੱਟਰ ਸਿਵੀਆ ਦੀ ਸਰਪੰਚ ਜਿਹੜੀ ਹੈ, ਪਹਿਲੇ ਸਰਪੰਚ ਸ਼੍ਰੀਮਤੀ ਰੁਪਿੰਦਰ ਕੌਰ, ਉਹਨਾਂ ਦੇ ਵੱਲੋਂ ਪਿੰਡ ਦੇ ਜਿਹੜਾ ਵਾ ਵਿਰੋਧ ਦੇ ਵਿੱਚ ਜਿਹੜਾ ਉਹ ਮਤੇ ਪਾਏ ਜਾਂਦੇ ਸੀ। ਇਹ ਕਿਹਾ ਜਾਂਦਾ ਸੀ ਐਡਮਿਨਿਸਟ੍ਰੇਸ਼ਨ ਨੂੰ ਕਿ ਸਾਡੇ ਪਿੰਡ ਦੇ ਵਿੱਚ ਕੋਈ ਹਵਾ ਨਹੀਂ ਖਰਾਬ ਹੋ ਰਹੀ, ਕੋਈ ਪਾਣੀ ਨਹੀਂ ਖਰਾਬ ਹੋ ਰਿਹਾ, ਕੋਈ ਸਾਡੇ ਰਸਤਿਆਂ ਦੀ ਪ੍ਰੋਬਲਮ ਨਹੀਂ ਆ, ਸਾਰਾ ਕੁਝ ਜਿਹੜਾ ਆਲ is well ਹੈ। ਸੋ ਜਦੋਂ ਅਸੀਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਜਾਂਦੇ ਸੀ, ਜਦੋਂ ਅਸੀਂ ਐਸਡੀਐਮ ਜਾਂ ਡੀਸੀ ਦੇ ਨਾਲ ਜਦੋਂ ਮੀਟਿੰਗ ਹੋਣੀ ਸੀ ਹੁੰਦੀ ਸੀ, ਤੇ ਅਕਸਰ ਹੀ ਉਹ ਰੈਜੂਲੇਸ਼ਨਸ ਕੱਢ ਕੇ ਸਾਡੇ ਅਗਾੜੀ ਰੱਖ ਦਿੱਤੇ ਜਾਂਦੇ ਸੀ। ਉਹਦੇ ਤੋਂ ਬਾਅਦ ਜਦੋਂ ਥੋੜ੍ਹਾ ਸਮਾਂ ਪਿਆ ਤਾਂ ਅ, ਪਿੰਡ ਬੁੱਟਰ ਸਿਵੀਆ ਦੀ ਸਰਪੰਚ ਜਿਹੜੀ ਆ, ਉਹਨਾਂ ਦੀ ਕਿਤੇ ਜੌਬ ਜਿਹੜੀ ਆ, ਉਹਨਾਂ ਦੇ ਜਿਹੜੇ ਹਸਬੈਂਡ ਨੇ ਉਹਨਾਂ ਦੇ ਟ੍ਰੈਜਡੀ ਵਾਪਰਦੀ ਆ, ਉਹਨਾਂ ਦੀ ਮੌਤ ਹੋ ਜਾਂਦੀ ਆ। ਮੌਤ ਹੋਣ ਤੋਂ ਬਾਅਦ ਜਿਹੜਾ ਉਹਨਾਂ ਨੂੰ ਉਹਨਾਂ ਦੀ ਜੌਬ ਜਿਹੜੀ ਮਿਲਦੀ ਆ, ਮੈਂ ਦੱਸ ਦਿਆਂ ਕਿ ਜਿਹੜੀ ਅ, ਸਾਡੀ ਜੰਗ ਜਿਹੜੀ ਆ ਉਹ ਚੱਲ ਰਹੀ ਜੰਗ ਸੀ ਉਸ ਵੇਲੇ ਦੀ, ਉਹਦੇ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਹਸਬੈਂਡ ਦੀ ਜਿਹੜੀ ਆ ਉਹ ਮੌਤ ਹੁੰਦੀ ਆ, ਤੇ ਉਹਨਾਂ ਦੇ ਇੱਕ ਜਿਹੜੀ ਉਹਨਾਂ ਦੀ ਜੌਬ ਜਿਹੜੀ ਆ ਉਹ ਜਦੋਂ ਨਿਕਲਦੀ ਆ ਤਾਂ ਉਹ ਜੌਬ ਤੇ ਜਾਣ ਲਈ ਉਹਨਾਂ ਨੂੰ ਆਪਣਾ ਰਿਜ਼ਾਈਨ ਜਿਹੜਾ ਉਹ ਪਾਉਣਾ ਪੈਂਦਾ। ਰਿਜ਼ਾਈਨ ਪਾਉਣ ਤੋਂ ਬਾਅਦ ਨਵੇਂ ਸਰਪੰਚ ਦੀ ਉੱਥੇ ਪੰਚ, ਅਧਿਕਾਰਤ ਪੰਚ ਦੀ ਜਿਹੜੀ ਉਹ ਉੱਥੇ ਚੋਣ ਹੋਣੀ ਹੁੰਦੀ ਆ, ਤੇ ਉੱਥੇ ਇੱਕ ਥੋੜ੍ਹਾ ਜਿਹਾ ਅ, ਚੱਲਦਾ ਘਮਾਸਾਨ ਚੱਲਦਾ ਵੀ ਕਿਸ ਵਿਅਕਤੀ ਨੂੰ ਜਿਹੜਾ ਵਾ ਉਹ ਅ, ਉੱਥੋਂ ਦਾ ਅਧਿਕਾਰਤ ਪੰਚ ਜਿਹੜਾ ਉਹ ਬਣਾਇਆ ਜਾਵੇ, ਪਿੰਡ ਦਾ ਮੁਖੀ ਜਿਹੜਾ ਉਹ ਬਣਾਇਆ ਜਾਵੇ। ਪਰ ਅ, ਉੱਥੇ ਕੋਈ ਵਿਸ਼ਵਾਸ ਵਾਲਾ ਚਿਹਰਾ ਇੱਕ ਜਿਹੜਾ ਬਹੁਤ ਜ਼ਿਆਦਾ ਜਿਹਨੇ ਵਿਸ਼ਵਾਸ ਸਾਨੂੰ ਦਵਾਇਆ ਕਿ ਮੈਨੂੰ ਜੇਕਰ ਤੁਸੀਂ ਪਿੰਡ ਦਾ ਅ, ਪਿੰਡ ਦੀ ਵਾਗਡੋਰ ਫੜਾਉਂਦੇ ਹੋ ਤਾਂ ਮੈਨੂੰ ਤੁਸੀਂ ਅ, ਸਾਡੀ ਟੀਮ ਨੂੰ ਸਾਰੀ ਨੂੰ ਕਿਹਾ ਕਿ ਮੈਨੂੰ ਤੁਸੀਂ ਭਾਵੇਂ ਅ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਲੈ ਕੇ ਚਲੇ ਜਾਓ, ਮੈਂ ਤੁਹਾਡੇ ਨਾਲ ਸਾਥ ਦੇਵਾਂਗਾ। ਪਰ ਅਫਸੋਸ, ਕੁਛ ਦੇਰ ਮਤੇ ਪਾਉਣ ਤੋਂ ਬਾਅਦ, ਕੁਛ ਦੇਰ ਨਾਲ ਸਟੈਂਡ ਲੈਣ ਤੋਂ ਬਾਅਦ ਜਿਹੜਾ ਉਹ ਵੀ ਬੈਕਫੁੱਟ ਤੇ ਚਲਿਆ ਗਿਆ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਮਤੇ ਜਿਹੜੇ ਆ ਕੁਛ ਉਹਨਾਂ ਜਦੋਂ ਅਧਿਕਾਰਤ ਪੰਚ ਜਦੋਂ ਨਵੇਂ ਬਣਦੇ ਨੇ, ਅ, ਸ਼੍ਰੀਮਤੀ ਪਰਮਜੀਤ ਕੌਰ, ਅ, ਪਰਮਜੀਤ ਕੌਰ ਨਾ, ਹਾਂ ਸ਼ਾਇਦ ਪਰਮਜੀਤ ਕੌਰ, ਪਰਮਜੀਤ ਕੌਰ ਜਦੋਂ ਅ, ਅਧਿਕਾਰਤ ਪੰਚ ਜਿਹੜਾ ਉਹ ਜਦੋਂ ਲੱਗਦੇ ਨੇ ਤੇ ਅਸੀਂ ਉਸ ਵੇਲੇ ਇੱਕ ਕੋਰਟ ਦੇ ਵਿੱਚ, ਬਾਬਾ ਬਕਾਲਾ ਦੀ ਮਾਣਯੋਗ ਅਦਾਲਤ ਦੇ ਵਿੱਚ ਇੱਕ ਕੇਸ ਦਾਇਰ ਕਰਦੇ ਹਾਂ ਪਿੰਡ ਦੇ ਰਸਤੇ ਨੂੰ ਲੈ ਕੇ, ਤੇ ਹੋਰ ਵੀ ਜਿਹੜੀਆਂ ਸਮੱਸਿਆਵਾਂ ਵਾ ਉਹ ਵੀ ਵਿੱਚ ਇਨਕਲੂਡ ਕੀਤੀਆਂ ਜਾਂਦੀਆਂ। ਜਿਹੜਾ ਕੇਸ ਆ, ਕੇਸ ਜਦੋਂ ਡਿਸੀਜਨ ਤੇ ਆਉਣ ਤੋਂ ਤਕਰੀਬਨ ਤਕਰੀਬਨ ਵੀਹ ਦਿਨ ਪਹਿਲਾਂ ਸਾਡੇ ਉਸੇ ਉਹੀ ਅਧਿਕਾਰਤ ਪੰਚ ਜਿਹੜਾ ਵਾ ਉਹ ਪਿੰਡ ਦੇ ਕੁਝ ਲੋਕਾਂ ਨੂੰ ਨਾਲ ਲੈ ਕੇ, ਜਿਹੜੇ ਕੁਝ ਲੋਕ ਜਿਹੜੇ ਪਿੰਡ ਦੇ ਜਿਹੜੇ ਮਿੱਲ ਦੇ ਹੱਕ ਦੇ ਵਿੱਚ ਭੁਗਤਦੇ ਨੇ, ਉਹਨਾਂ ਦੇ ਨਾਲ ਰਾਣਾ ਗੁਰਜੀਤ ਦੀ ਕੋਠੀ ਦੇ ਵਿੱਚ ਕਪੂਰਥਲੇ ਜਾਂਦਾ। ਸਾਡਾ IT cell coffee active ਆ, ਉਹਦੇ ਵੱਲੋਂ ਦੱਸਿਆ ਜਾਂਦਾ ਕਿ ਤੁਹਾਡੇ ਜਿਹੜਾ ਜਿਸ ਬੰਦੇ ਨੂੰ ਤੁਸੀਂ ਜਿਸ ਆਗੂ ਨੂੰ ਅੱਗੇ ਲਾਇਆ, ਉਹ ਤਾਂ ਰਾਣਾ ਗੁਰਜੀਤ ਦੀ ਕੋਠੀ ਦੇ ਵਿੱਚ ਜਿਹੜਾ ਉਹ ਐਂਟਰ ਹੋ ਚੁੱਕਾ ਤੇ ਆਹ ਆਹ ਵਾਲੇ ਬੰਦੇ ਜਿਹੜਾ ਉਹ ਨਾਲ ਨੇ। ਸਾਡੇ ਵੱਲੋਂ ਉਹਦੇ ਨਾਲ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਸਰਪੰਚ ਨਾਲ, ਪਰ ਸਰਪੰਚ ਲਗਾਤਾਰ ਫੋਨ ਕੱਟਦਾ ਤੇ ਬਾਅਦ ਦੇ ਵਿੱਚ ਜਦੋਂ ਉਹਨੂੰ ਥੋੜ੍ਹਾ ਸਖਤੀ ਦੇ ਨਾਲ ਪੁੱਛਿਆ ਜਾਂਦਾ ਤੇ ਉਹ ਮੰਨ ਜਾਂਦਾ ਕਿ ਹਾਂ, ਮੈਂ ਉੱਥੇ ਗਿਆ ਸੀ। ਉਹਦੇ ਤੋਂ ਬਾਅਦ ਲਗਾਤਾਰ ਕੀ ਹੁੰਦਾ ਕਿ ਜਿਹੜੇ ਜਿਹੜੇ ਕੇਸ ਜਿਹੜਾ ਉੱਥੇ ਫਾਈਲ ਕੀਤਾ ਹੁੰਦਾ ਵਾ ਮਾਣਯੋਗ ਅਦਾਲਤ ਦੇ ਵਿੱਚ ਬਾਬਾ ਬਕਾਲਾ ਸਾਹਿਬ ਵਿਖੇ, ਉਸ ਕੇਸ ਨੂੰ ਇੱਕ ਹੋਰ ਵਕੀਲ ਖਿਲਾਰ ਕੇ ਉਸ ਕੇਸ ਨੂੰ ਜਿਹੜਾ ਉਹੀ ਅਧਿਕਾਰਤ ਪੰਚ ਜਿਹੜਾ ਵਾ ਉਹ ਵਾਪਸੀ ਲੈ ਲੈਂਦਾ ਕਿ ਸਾਡਾ ਇਹਨਾਂ ਦੇ ਨਾਲ ਕੰਪਰੋਮਾਈਜ਼ ਆ, ਸਾਡੀ ਇਹਨਾਂ ਨਾਲ ਕੋਈ ਲੜਾਈ ਨਹੀਂ, ਇਹ ਵੀ ਆਪਣੇ ਸਾਰੇ ਕੇਸ ਜਿਹੜੇ ਆ ਪੰਚਾਇਤ ਵਾਲੇ ਉਹ ਵੀ ਵਾਪਸੀ ਲੈਣਗੇ ਤੇ ਸਾਡੇ ਵੀ ਕੇਸ ਜਿਹੜੇ ਆ ਅਸੀਂ ਵਾਪਸੀ ਲੈ ਰਹੇ ਹਾਂ। ਹਾਲਾਂਕਿ ਪੰਚਾਇਤ ਦੇ ਉੱਤੇ ਉਹਨਾਂ ਦੇ ਵੱਲੋਂ ਕੋਈ ਵੀ ਕੇਸ ਜਿਹੜਾ ਵਾ ਰਾਣਾ ਸ਼ੂਗਰ ਲਿਮਟਿਡ ਦੇ ਵੱਲੋਂ ਨਹੀਂ ਕੀਤਾ ਗਿਆ। ਖੈਰ, ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਪਹਿਲੀ ਸਰਪੰਚ ਸੀ ਉਸਨੇ ਵੀ ਪਿੰਡ ਦੇ ਵਿੱਚ ਜਿਹੜਾ ਵਾ ਉਹ ਵਿਸ਼ਵਾਸਘਾਤ, ਪਿੰਡ ਦੇ ਲੋਕਾਂ ਦਾ ਵਿਸ਼ਵਾਸਘਾਤ ਕੀਤਾ ਲੋਕਾਂ ਦੇ ਨਾਲ। ਉਹਦੇ ਤੋਂ ਬਾਅਦ ਜਿਹੜਾ ਸੈਕੰਡ ਅਧਿਕਾਰਤ ਪੰਚ ਜਿਹੜਾ ਚੁਣਿਆ ਜਾਂਦਾ ਹੈ, ਉਹਦੇ ਵੱਲੋਂ ਵੀ ਜਿਹੜਾ ਪਿੰਡ ਦੇ ਵਿਰੋਧ ਦੇ ਵਿੱਚ ਜਿਹੜਾ ਉਹ ਭੁਗਤਿਆ ਜਾਂਦਾ। ਇਹਦੇ ਵੱਲੋਂ ਇੱਕ ਐਫੀਡੇਵਿਟ ਦਿੱਤਾ ਜਾਂਦਾ ਹੈ ਮਾਣਯੋਗ ਅਦਾਲਤ ਦੇ ਵਿੱਚ ਕਿ ਮੇਰਾ ਮਿੱਲ ਦਾ, ਸਾਡੀ ਪੰਚਾਇਤ ਦਾ ਮਿੱਲ ਦੇ ਨਾਲ ਹੁਣ ਕੋਈ ਝਗੜਾ ਨਹੀਂ ਹੈ, ਸਾਰੇ ਮਸਲੇ ਹੱਲ ਚੁੱਕ ਹੋ ਚੁੱਕੇ ਨੇ। ਸੋ ਦੋਸਤੋ, ਜਦੋਂ ਉਹਨਾਂ ਲੋਕਾਂ ਤੋਂ ਯਕੀਨ ਉੱਠ ਜਾਵੇ ਜਿਨ੍ਹਾਂ ਲੋਕਾਂ ਨੇ ਸਾਡੀ ਅਗਵਾਈ ਕਰਕੇ ਸਾਨੂੰ ਨਿਆਂ ਦੇਣਾ ਹੁੰਦਾ, ਭਾਵੇਂ ਉਹ ਕਿਸੇ ਵੀ ਲੈਵਲ ਦੇ ਹੋਣ, ਭਾਵੇਂ ਉਹ ਇੱਕ ਮੈਂਬਰ ਪੰਚਾਇਤ ਹੋਣ, ਸਰਪੰਚ ਹੋਣ, ਵਿਧਾਇਕ ਹੋਣ, ਐਮਪੀ ਹੋਣ ਜਾਂ ਸਾਡੇ ਸੀਐਮ ਹੋਣ ਜਾਂ ਪੀਐਮ ਹੋਣ, ਜਦੋਂ ਇੱਕ ਵਿਸ਼ਵਾਸ ਉੱਠ ਜਾਏ ਤੇ ਫਿਰ ਲੋਕਾਂ ਲਈ ਬਹੁਤ ਔਖਾ ਹੋ ਜਾਂਦਾ ਦੁਬਾਰਾ ਮੁੜ ਉਹਨਾਂ ਤੇ ਵਿਸ਼ਵਾਸ ਕਰਨਾ। ਲਗਾਤਾਰ ਸਾਡੇ ਵਿਸ਼ਵਾਸਘਾਤ ਜਿਹੜਾ ਵਾ ਉਹ ਲਗਾਤਾਰ ਸਾਡੇ ਨਾਲ ਦੋ ਵਾਰੀ ਪਿੰਡ ਦੀ ਪੰਚਾਇਤ ਨੇ ਸਾਡੇ ਨਾਲ ਜਿਹੜਾ ਉਹ ਵਿਸ਼ਵਾਸਘਾਤ ਕੀਤਾ। ਸੋ ਹੁਣ ਸਾਡੀ ਟੀਮ ਨੇ ਪਿਛਲੇ ਤਕਰੀਬਨ ਨੀਅਰ ਅਬਾਊਟ ਇੱਕ ਸਾਲ ਤੋਂ, ਡੇਢ ਸਵਾ ਕੁ ਸਾਲ ਤੋਂ ਸਾਡੀ ਟੀਮ ਨੇ ਇਹ ਫੈਸਲਾ ਲਿਆ ਕਿ ਅਸੀਂ ਰਾਣਾ ਗੁਰਜੀਤ ਦੇ ਨਾਲ ਐਨਵਾਇਰਮੈਂਟ ਨੂੰ ਲੈ ਕੇ ਫਾਈਟ ਕਰ ਸਕਦੇ ਹਾਂ, ਅਸੀਂ ਆਪਣੇ ਹੱਕਾਂ ਲਈ ਲੜ ਸਕਦੇ ਹਾਂ, ਉਹਨਾਂ ਲੋਕਾਂ ਨਾਲ ਲੜ ਸਕਦੇ ਹਾਂ, ਭਾਵੇਂ ਲੋਕ ਉਹ ਕਿੱਡੇ ਵੀ ਵੱਡੇ ਹੋਣ, ਪਰ ਅਸੀਂ ਆਪਣੇ ਲੋਕਾਂ ਨਾਲ ਜਿਹੜਾ ਵਾ ਉਹ ਨਹੀਂ ਲੜ ਸਕਦੇ। ਅਸੀਂ ਆਪਣੇ ਸਰਪੰਚਾਂ ਦੇ ਨਾਲ ਨਹੀਂ ਲੜ ਸਕਦੇ, ਅਸੀਂ ਆਪਣੇ ਪੰਚਾਂ ਦੇ ਨਾਲ ਨਹੀਂ ਲੜ ਸਕਦੇ। ਆਪਣੇ ਪਿੰਡ ਦੇ ਜਿਹੜੇ ਮੁਖੀ ਨੇ ਜਾਂ ਸਾਡੇ ਨੁਮਾਇੰਦੇ ਨੇ, ਅਸੀਂ ਉਹਨਾਂ ਨਾਲ ਜੇਕਰ ਲੜਨ ਲੱਗ ਪਏ ਤੇ ਅਸੀਂ ਤਾਂ ਆਪਸ ਦੇ ਵਿੱਚ ਜਿਹੜਾ ਵਾ ਉਹ ਉਲਝ ਕੇ ਰਹਿ ਜਾਵਾਂਗੇ। ਉਹਦੇ ਤੋਂ ਬਾਅਦ ਸਾਡੀ ਟੀਮ ਨੇ ਇਹ ਫੈਸਲਾ ਕੀਤਾ ਕਿ ਅਸੀਂ ਉਸ ਸਮੇਂ ਦਾ ਇੰਤਜ਼ਾਰ ਕਰਾਂਗੇ ਜਿਸ ਸਮੇਂ ਦੇ ਉੱਤੇ ਇਹਨਾਂ ਨੂੰ ਜਿਹੜਾ ਉਹ ਇਹ ਬਦਲੇ ਜਾਣ, ਕਿਉਂਕਿ ਤੁਸੀਂ ਬਹੁਤ ਲੋਕ ਜਿਹੜਾ ਵਾ ਉਹ ਇਸ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੇਰੇ ਪਿੰਡ ਦੇ ਵਿੱਚ ਵੀ ਇੱਦਾਂ ਦਾ ਹੀ ਇਤਿਹਾਸ ਜਿਹੜਾ ਉਹ ਪਹਿਲਾਂ ਬਣਿਆ ਸੀ। ਅਸੀਂ ਵੀ ਲੋਕਾਂ ਦੇ ਉੱਤੇ, ਕੁਝ ਮੋਤਬਰਾਂ ਦੇ ਉੱਤੇ ਲੰਮਾ ਸਮਾਂ ਜਿਹੜਾ ਉਹ ਵਿਸ਼ਵਾਸ ਕਰਦੇ ਰਹੇ ਸਾਡੇ ਪਿੰਡ ਦੇ ਲੋਕ, ਪਰ ਜਦੋਂ ਇੱਕ ਸਾਡੀ ਟੀਮ ਨੂੰ ਜਦੋਂ ਇਸ ਪਿੰਡ ਦੇ ਲੋਕਾਂ ਨੇ ਸੇਵਾ ਦਾ ਮੌਕਾ ਦਿੱਤਾ ਤਾਂ ਪਿੰਡ ਦੀ ਨੁਹਾਰ, ਜ਼ਮੀਨ ਤੇ ਅਸਮਾਨ ਦਾ ਜਿਹੜਾ ਉਹ ਫਰਕ ਜਿਹੜਾ ਤੁਹਾਡੇ ਸਾਰਿਆਂ ਦੇ ਸਾਹਮਣੇ, ਮੈਨੂੰ ਦੱਸਣ ਦੀ ਲੋੜ ਨਹੀਂ। ਸਾਡੇ ਪਿੰਡ ਦੇ, ਸਾਡੀ ਟੀਮ ਦੇ, ਸਾਡੇ ਲੋਕਾਂ ਦੇ ਜਿਹੜੇ, ਸਾਡੇ ਪਿੰਡ ਦੇ ਲੋਕਾਂ ਦੇ ਜਿਹੜੇ ਉਹ ਕੰਮ ਆਪਣੇ ਆਪ ਮੂੰਹੋਂ ਬੋਲ ਰਹੇ ਨੇ। ਸਾਡੇ ਪਿੰਡ ਦੇ ਵਿੱਚ ਜੇ ਸਤਾਰਾਂ ਰਾਜ ਸਭਾ ਮੈਂਬਰ ਆਉਂਦੇ ਨੇ ਸਾਡੇ ਕੰਮ ਨੂੰ ਵੇਖਣ ਲਈ ਤਾਂ ਕੁਛ ਨਾ ਕੁਛ ਤਾਂ ਹੈ। ਜੇਕਰ ਅਮਰੀਕਨ ਏਜੰਸੀਆਂ ਦੇ ਜਿਹੜੇ ਰਾਜਦੂਤ ਸਾਡੇ ਪਿੰਡ ਦੇ ਵਿੱਚ ਆਉਂਦੇ ਆ ਤੇ ਕੁਛ ਨਾ ਕੁਛ ਤਾਂ ਕੀਤਾ ਹੈ ਪਿੰਡ ਦੇ ਵਿੱਚ। ਸੋ ਮੈਂ ਅਖੀਰ ਦੇ ਉੱਤੇ ਹੁਣ ਤੁਹਾਨੂੰ ਇਹ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਪਿੰਡ ਬੁੱਟਰ ਸਿਵੀਆ ਦੇ, ਖਾਸ ਤੌਰ ਤੇ ਪਿੰਡ ਬੁੱਟਰ ਸਿਵੀਆ ਦੇ ਲੋਕਾਂ ਨੂੰ, ਕਿ ਸਾਡੇ ਵੱਲੋਂ ਜਿਹੜਾ ਇੱਕ ਚਿਹਰਾ ਜਿਹੜਾ ਜਿਹੜਾ ਨਿਧੜਕ ਚਿਹਰਾ ਜਿਹੜਾ ਸਾਡੀ ਟੀਮ ਦੇ ਵਿੱਚ ਜਿਹੜਾ ਸਾਡੇ ਤੇ ਇਹਦੇ ਤੇ ਚਿਹਰੇ ਦੇ ਉੱਤੇ ਜਿਹੜਾ ਵਿਸ਼ਵਾਸ ਜਿਹੜਾ ਸਾਡੀ ਟੀਮ ਦੇ ਵੱਲੋਂ ਕੀਤਾ ਜਾ ਸਕਦਾ, ਕਿਉਂਕਿ ਅਗਲੇ ਬੰਨੇ ਫਾਈਟ ਜਿਹੜੀ ਆ ਬਹੁਤ ਜਿਹੜੀ ਆ ਉਹ ਅੱਗੇ ਜਾਣਾ ਪੈ ਸਕਦਾ। ਅਸੀਂ ਵਿਸ਼ਵਾਸ ਕੀਤਾ ਸੀ ਆਪਣੇ ਰਣਦੀਪ ਦੇ ਉੱਤੇ। ਰਣਦੀਪ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਾਲ ਬਰਾਬਰ ਦੇ ਇਹਦੇ ਤੇ ਪਰਚੇ ਵੀ ਨੇ, ਬਰਾਬਰ ਦੀ ਇਹਨੇ ਕੁੱਟ ਵੀ ਖਾਧੀ ਆ ਤੇ ਜੇਲ੍ਹਾਂ ਦੇ ਵਿੱਚ ਵੀ ਇਹ ਸਾਡੇ ਨਾਲ ਜਿਹੜਾ ਉਹ ਰਹਿ ਚੁੱਕਾ। ਸੋ ਮੈਂ ਤੁਹਾਡੇ ਪਿੰਡ ਨੂੰ ਬੁੱਟਰਾਂ ਪਿੰਡ ਬੁੱਟਰ ਸਿਵੀਆ ਦੇ ਇਕੱਲੇ ਇਕੱਲੇ ਵੋਟਰ ਦੇ ਅੱਗੇ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਕਿ ਆਪਣੇ ਏਰੀਏ ਨੂੰ ਬਚਾਉਣ ਲਈ, ਕਿਉਂਕਿ ਸਾਡੇ ਪਿੰਡ ਮੰਨਦੇ ਹਾਂ ਵੀ ਸਾਡਾ ਪਿੰਡ ਬਹੁਤ ਸੋਹਣਾ ਵਾ, ਮੰਨਦੇ ਹਾਂ ਵੀ ਸਾਡੇ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਬਹੁਤ ਜ਼ਿਆਦੀਆਂ, ਤੁਹਾਡਾ ਪਿੰਡ ਸਾਡੇ ਨਾਲੋਂ ਪਿੱਛੇ ਆ, ਪਛੜ ਚੁੱਕਾ ਵਿਕਾਸ ਦੇ ਪੱਖ ਤੋਂ, ਪਰ ਜੇਕਰ ਸਾਡਾ ਪਿੰਡ ਸੋਹਣਾ ਹੋਏਗਾ, ਜੇਕਰ ਸਾਡਾ ਪਿੰਡ ਸੋਹਣਾ ਵਾ, ਸਾਡਾ ਪਿੰਡ ਹੋਰ ਵੀ ਸੋਹਣਾ ਹੋਏਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋਹਣਾ ਬਣਾ ਕੇ ਕੀ ਕਰਨਾ ਜਦੋਂ ਸਾਡਾ ਇੱਥੇ ਪਾਣੀ ਖਰਾਬ ਆ, ਸਾਡੀ ਇੱਥੇ ਹਵਾ ਖਰਾਬ ਆ। ਸੋ ਲੜਾਈ ਨੂੰ ਲੜਨ ਲਈ, ਇੱਕ ਵੱਡੇ ਘਰ ਨਾਲ ਲੜਨ ਲਈ ਸਾਡੇ ਕੋਲੇ ਤਾਕਤ ਦਾ ਹੋਣਾ ਬਹੁਤ ਜ਼ਰੂਰੀ ਹੈ।
ਮੇਰੇ ਸਤਿਕਾਰਯੋਗ ਭਾਬੀ ਜੀ ਕਵਲਜੀਤ ਕੌਰ, ਜਿਹੜੇ ਪਿਛਲੇ ਪੰਜ ਸਾਲ ਲਗਾਤਾਰ ਜਿਹੜਾ ਉਹਨਾਂ ਨੇ ਪਿੰਡ ਧਰਦਿਓ ਦੀ ਸੇਵਾ ਕੀਤੀ ਹੈ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਸਾਡੇ ਸੋਨੀ ਭਾਜੀ ਹੁਣਾਂ ਨੇ, ਸਾਡੀ ਟੀਮ ਨੇ ਨੁਹਾਰ ਬਦਲੀ ਹੈ। ਪਰ ਨਾਲ ਦੀ ਨਾਲ ਮੈਂ ਇਹ ਦੱਸ ਦਿਆਂ ਕਿ ਆਉਣ ਵਾਲਾ ਸਮਾਂ ਜਿਹੜਾ ਸਾਡਾ ਇਲਾਕਾ ਛੱਡਣ ਵਾਲਾ ਹੋਏਗਾ, ਤੇ ਜੇਕਰ ਲਾਗੇ ਛਾਗੇ ਦੇ ਪਿੰਡ ਕਿੰਨੇ ਵੀ ਤੁਸੀਂ ਸੋਹਣੇ ਬਣਾ ਲਓ, ਪਰ ਜਦੋਂ ਉੱਥੇ ਰਹਿਣਾ ਹੀ ਗੰਦ ਆ, ਜਦੋਂ ਸੁਆਹ, ਜਦੋਂ ਸਾਡੀ ਹਵਾ ਖਰਾਬ ਹੈ, ਜਦੋਂ ਸਾਡਾ ਪਾਣੀ ਖਰਾਬ ਹੈ, ਜੇ ਅਸੀਂ ਸੁਰੱਖਿਅਤ ਆਪਣੇ ਘਰਾਂ 'ਚ ਪਹੁੰਚ ਨਹੀਂ ਸਕਦੇ, ਤਾਂ ਫਿਰ ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਖਾਸ ਤੌਰ ਤੇ ਪਿੰਡ ਬੁੱਟਰ ਸਿਵੀ ਦੇ ਵੋਟਰਾਂ ਨੂੰ, ਕਿ ਆਪਣੀ ਇੱਕ ਇੱਕ ਕੀਮਤੀ ਵੋਟ ਜਿਹੜੀ ਆ ਸਾਡੀ ਟੀਮ, ਜਿੱਦਾਂ ਹੁਣ ਸਾਡੇ ਇੱਧਰ ਮੇਰੇ ਸਤਿਕਾਰਯੋਗ ਬੱਬੂ ਭਾ, ਇੱਕ ਬੜਾ ਮਤਲਬ ਹੈਂਡ ਟੂ ਮਾਊਥ ਬੰਦਾ, ਕਿਰਤ ਕਰਕੇ ਖਾਣ ਵਾਲੇ ਬੰਦੇ, ਰਣਦੀਪ ਇੱਕ ਛੋਟੀ ਜਿਹੀ ਦੁਕਾਨ ਜਿਹੜਾ ਸੈਂਟਰੀ ਦੀ ਦੁਕਾਨ ਵਾਲਾ। ਸੋ ਸਾਡੇ ਕੋਲੇ ਹੁਣ ਸਮਾਂ ਬਹੁਤ ਘੱਟ ਹੈ। ਪਿਛਲੇ ਲੰਮੇ ਸਮੇਂ ਤੋਂ ਅਸੀਂ ਲਗਾਤਾਰ ਡਾਕੂਮੈਂਟ ਦੇ ਵਿੱਚ ਲੜ ਰਹੇ ਹਾਂ, ਪਰ ਸੋਸ਼ਲ ਮੀਡੀਆ ਤੇ ਅਸੀਂ ਐਕਟੀਵਿਟੀ ਬਹੁਤ ਘਟਾਈ ਸੀ। ਉਹ ਘਟਾਉਣ ਦਾ ਇੱਕ ਕਾਰਨ ਇਹ ਵੀ ਸੀ ਕਿ ਲੋਕ ਕੀ ਸੋਚਣਗੇ, ਲੋਕ ਇਹ ਕਹਿਣਗੇ ਵੀ ਇਹ ਰੌਲਾ ਹੀ ਪਾਈ ਜਾਂਦੇ, ਰੌਲਾ ਹੀ ਪਾਈ ਜਾਂਦੇ, ਰੌਲਾ ਹੀ ਪਾਈ ਜਾਂਦੇ, ਹੁੰਦਾ ਤੇ ਇਹਨਾਂ ਦੇ ਕੋਲ ਕੁਝ ਨਹੀਂ। ਪਰ ਸਾਡੀ ਅਸਲ 'ਚ ਮਜਬੂਰੀ ਇਹ ਆ, ਅੱਜ ਤੁਹਾਨੂੰ ਲੋਕਾਂ ਨੂੰ ਇਹ ਦੱਸਿਆ ਇਸ ਵੀਡੀਓ ਦੇ ਰਾਹੀਂ ਪੂਰਾ ਖੁੱਲ੍ਹ ਕੇ ਕਿ ਤੁਹਾਡੇ ਪਿੰਡ ਬੁੱਟਰ ਸਿਵੀਆ ਦੀਆਂ ਪੰਚਾਇਤਾਂ ਲੋਕਾਂ ਦੇ ਹੱਕ 'ਚ ਨਹੀਂ ਭੁਗਤਦੀਆਂ ਰਹੀਆਂ। ਛੋਟੀਆਂ-ਛੋਟੀਆਂ ਗਰਜਾਂ, ਕੋਈ ਕਿਸੇ ਨੇ ਏਸੀ, ਛੋਟੇ ਛੋਟੀਆਂ ਛੋਟੀਆਂ, ਮੈਂ ਸਾਰਾ ਕੁਛ ਸਪਸ਼ਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਵੀ ਸਾਡੇ ਆਪਣੇ ਨੇ। ਜੇ ਮੈਂ ਇਸ ਵੀਡੀਓ ਦੇ ਰਾਹੀਂ ਉਹਨਾਂ ਦਾ ਜਲੂਸ ਕੱਢਾਂਗਾ, ਕਿਤੇ ਨਾ ਕਿਤੇ ਮੈਂ ਆਪਣਾ ਖੁਦ ਦਾ ਜਲੂਸ ਕੱਢ ਰਿਹਾ, ਕਿਉਂਕਿ ਉਹ ਸਾਡੇ ਆਪਣੇ ਨੇ, ਅਸੀਂ ਆਪਣਿਆਂ ਨਾਲ ਨਹੀਂ ਲੜ ਸਕਦੇ। ਤਾਂ ਕਰਕੇ ਮੈਂ ਹਰ ਨਿਵਾਸੀ ਨੂੰ ਬੇਨਤੀ ਕਰਦਾ ਕਿ ਰਣਦੀਪ ਦਾ, ਇੱਧਰ ਬੱਬੂ ਦਾ, ਹੋਰ ਵੀ ਜਿੰਨੇ ਵੀ ਮੈਂਬਰ ਪੰਚਾਇਤ ਆ, ਇੱਕ ਅਰਸ਼ ਟੇਲਰ ਮੁੰਡਾ, ਉਹਨੂੰ ਵੀ ਆਪਾਂ ਮੈਂਬਰ ਪੰਚਾਇਤ ਜਿਹੜਾ ਨੋਮੀਨੇਟ ਕੀਤਾ, ਉਹਦੇ 'ਤੇ ਵੀ ਪਰਚੇ ਨੇ। ਸੋ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਕਿ ਸਾਡੀ ਜਿਹੜੀ ਆ ਉਹ ਬੇਨਤੀ ਨੂੰ ਜ਼ਰੂਰ ਕਬੂਲ ਕਰਿਓ। ਮੈਂ ਰਣਦੀਪ ਨੂੰ ਕਹੂੰਗਾ ਕਿ ਰਣਦੀਪ ਵੀ ਤੁਹਾਡੇ ਨਾਲ ਆਪਣੇ ਵਿਚਾਰ ਜਿਹੜੇ ਆ ਜ਼ਰੂਰ ਸਾਂਝੇ ਕਰੇ। ਰਣਦੀਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਮਨਦੀਪ ਵੀਰ ਜੀ ਨੇ ਸਾਰਾ ਦੱਸ ਹੀ ਦਿੱਤਾ ਵੀ ਮੈਂ ਆਪਣੇ ਪਿੰਡ ਬੁੱਟਰ ਸਿਵੀਆਂ ਦੇ ਸਾਰੇ ਲੋਕਾਂ ਨੂੰ, ਮੇਰੇ ਨੌਜਵਾਨ ਭਰਾ, ਸਾਡੀਆਂ ਮਾਵਾਂ ਭੈਣਾਂ, ਸਾਡੇ ਬਜ਼ੁਰਗ, ਉਹਨਾਂ ਨੂੰ ਇਹ ਬੇਨਤੀ ਕਰਦਾ, ਅਪੀਲ ਆ ਮੇਰੀ ਵੀ ਨਾ ਤਾਂ ਸਾਡੇ ਕੋਲ ਪਿੰਡ ਆਉਣ ਨੂੰ ਕੋਈ ਰਸਤਾ ਹੈਗਾ ਜਦੋਂ ਮਿਲ ਚੱਲ ਜਾਂਦੀ ਹੈ, ਨਾ ਪੀਣ ਨੂੰ ਪਾਣੀ, ਨਾ ਸਾਹ ਲੈਣ ਨੂੰ ਹਵਾ। ਅਤੇ ਸਾਡੀ ਟੀਮ ਦੀ ਜਿਹੜੀ ਆ ਤੁਹਾਨੂੰ ਇਹੀ ਗੁਜ਼ਾਰਿਸ਼ ਆ ਕਿ ਸਾਡਾ ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਤੁਹਾਡੀ ਜਿਹੜੀ ਅੱਜ ਦਿੱਤਾ ਆ ਸਹਿਯੋਗ, ਤੁਹਾਡੀ ਇੱਕ ਇੱਕ ਜਿਹੜੀ ਵੋਟ ਆ ਉਹ ਸਾਡੇ ਲਈ ਬਹੁਤ ਜ਼ਿਆਦਾ ਕੀਮਤੀ ਆ। ਅਸੀਂ ਬੁੱਟਰ ਪਿੰਡ ਜੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਜੇ ਬੁੱਟਰ ਪਿੰਡ ਤੋਂ ਸਾਨੂੰ ਸਾਡੀ ਟੀਮ ਨੂੰ ਸੇਵਾ ਮਿਲਦੀ ਆ ਤੇ ਅਸੀਂ ਇਕੱਲਾ ਬੁੱਟਰ ਪਿੰਡ ਨੂੰ ਬਚਾਵਾਂਗੇ ਨਹੀਂ, ਇਲਾਕਾ ਵੀ ਬਚਾਵਾਂਗੇ। ਨਾਲ ਦੀ ਨਾਲ ਜਿੱਦਾਂ ਵੀਰ ਜੀ ਹੁਣਾਂ ਨੇ ਦੱਸਿਆ ਕਿ ਅਸੀਂ ਧਰਦਿਆਂ ਨੂੰ ਵਧੀਆ ਅਤੇ ਸੁੰਦਰ ਬਣਾਇਆ। ਜੇ ਇੱਥੇ ਰਾਜ ਸਭਾ ਤੋਂ ਮੈਂਬਰ ਆ ਸਕਦੇ ਆ, ਕਿਉਂ ਨਾ ਵੀ ਆਪਾਂ ਇਹ ਵੀਰ ਹੋਣਿਆਂ ਕੋਲ ਸੇਧ ਲੈ ਕੇ, ਇਹਨਾਂ ਕੋਲ ਸਿੱਖ ਕੇ ਅੱਜ ਬੁੱਟਰ ਪਿੰਡ ਵੀ ਆ, ਜਿਵੇਂ ਸਾਡਾ ਇੱਕ ਵੀਰ ਗੱਗੜ ਭਾਣੇ ਤੋਂ ਵੀ ਲੜ ਰਿਹਾ, ਕਿਉਂ ਸਾਰੇ ਪਿੰਡ ਜਿਹੜੇ ਆ ਇਹ ਸੁੰਦਰ ਵੀ ਬਣਨ ਅਤੇ ਇਹ ਇਹਨਾਂ ਨੂੰ ਬਚਾਇਆ ਵੀ ਜਾਵੇ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਕਾਲਾ ਪੀਲੀਆ, ਕੈਂਸਰ, ਹੋਰ ਵੀ ਇੱਦਾਂ ਦੀਆਂ ਜਿਹੜੀਆਂ ਲੀਵਰ ਖਰਾਬ, ਕਿਡਨੀਆਂ ਖਰਾਬ, ਜਿਹੜੇ ਇੱਦਾਂ ਦੀਆਂ ਗੰਭੀਰ ਬਿਮਾਰੀਆਂ ਨਾਲ ਜਿਹੜੇ ਸਾਡੇ ਲੋਕ ਗ੍ਰਸਤ ਹੋ ਰਹੇ ਆ। ਅਤੇ ਅਸੀਂ ਅਤੇ ਸਾਡੀ ਟੀਮ ਇਹੀ ਬੇਨਤੀ ਕਰਦੀ ਆ ਕਿ ਸਾਨੂੰ ਆਪਣਾ ਵੱਧ ਤੋਂ ਵੱਧ ਸਾਥ ਦਿਓ ਅਤੇ ਜੇ ਸਾਡੀ ਟੀਮ ਨੂੰ ਵਾਹਿਗੁਰੂ ਸੇਵਾ ਦਿੰਦਾ ਅਤੇ ਤੁਹਾਡੇ ਸਹਿਯੋਗ ਨਾਲ ਸਾਡੀ ਜਿੱਤ ਹੁੰਦੀ ਆ, ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡ ਨੂੰ ਬਚਾਵਾਂਗੇ ਵੀ ਅਤੇ ਆਪਣੇ ਪਿੰਡ ਨੂੰ ਬਣਾਵਾਂਗੇ ਅਤੇ ਖੁਸ਼ਹਾਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਹ ਸਨ ਰਣਦੀਪ ਭਾਜੀ। ਇਹ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਬੱਬੂ ਨੂੰ, ਉਹ ਵੀ ਤੁਹਾਡੇ ਨਾਲ ਜਿਹੜਾ ਵਾ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨ। ਬੱਬੂ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੁੱਟਰ ਵਾਸ ਪਿੰਡ ਬੁੱਟਰ ਦੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਪੰਦਰਾਂ ਤਰੀਕ ਨੂੰ ਚੋਣਾਂ, ਪੰਚਾਇਤੀ ਚੋਣਾਂ ਆ ਰਹੀਆਂ। ਸਾਰੇ ਵੀਰ ਭੈਣ ਭਰਾਵਾਂ, ਮੇਰੀਆਂ ਮਾਤਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਿਓ। ਤੁਹਾਡੀ ਇੱਕ ਇੱਕ ਕੀਮਤੀ ਵੋਟ ਪਾਈ ਹੋਈ ਪਿੰਡ ਨੂੰ ਬਚਾ ਸਕਦੀ ਜੇ, ਕਿਉਂਕਿ ਰਾਣੇ ਗੁਰਜੀਤ ਵੱਲੋਂ ਰਾਤ ਦਿਨ ਪਿੰਡ ਦਾ ਉਜਾੜਾ ਕੀਤਾ ਜਾ ਰਿਹਾ। ਅਤੇ ਇਹ ਤੋਂ ਇਹੋ ਇਲਾਵਾ ਤੁਸੀਂ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਕੇ ਪਿੰਡ ਨੂੰ ਉੱਜੜ ਤੋਂ ਬਚਾਓ।
ਸ਼ੁਕਰੀਆ ਦੋਨਾਂ ਭਰਾਵਾਂ ਦਾ। ਸੋ ਮੈਂ ਅਖੀਰ ਦੇ ਵਿੱਚ ਕੁਝ ਹੋਰ ਜਿਹੜੇ ਲੋਕ ਨੇ ਜਿਹੜੇ ਬੜੇ ਸਾਨੂੰ ਪਿਆਰ ਤੇ ਸਤਿਕਾਰ ਦਿੰਦੇ ਨੇ, ਜਿਹੜੇ ਸਾਡੇ ਦਰਸ਼ਕ ਨੇ, ਸਾਡੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਰੇ ਲੋਕ ਜਿਹੜੇ ਸਾਡੀਆਂ ਵੀਡੀਓਜ਼ ਜਿਹੜੀਆਂ ਨੇ ਉਹਨਾਂ ਨੂੰ ਦੇਖਦੇ ਵੀ ਆ ਤੇ ਅਗਲੇ ਬੰਨੇ ਸ਼ੇਅਰ ਵੀ ਕਰਦੇ ਨੇ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਸਾਡੇ ਜਿੰਨੇ ਵੀ ਕੈਂਡੀਡੇਟ ਨੇ, ਚਾਹੇ ਉਹ ਰਣਦੀਪ ਹੋ ਗਿਆ, ਚਾਹੇ ਗੱਗੜ ਭਾਣੇ ਤੋਂ ਇੱਕ ਜਿਹੜਾ ਨੌਜਵਾਨਾਂ ਦੇ ਵੱਲੋਂ ਮੁੰਡਾ ਜਿਹੜਾ ਖੜ੍ਹਾ ਕੀਤਾ ਗਿਆ, ਉਹ ਵੀ ਸਾਡੇ ਨਾਲ ਆਣ ਕੇ ਹਰ ਵੇਲੇ ਇੱਥੇ ਖੜ੍ਹਦਾ ਰਿਹਾ ਮੁੰਡਾ। ਉੱਥੇ ਸਰਬੱਤ ਦਾ ਭਲਾ ਚੈਰੀਟੇਬਲ ਸੁਸਾਇਟੀ ਦੇ ਵੱਲੋਂ ਜਿਹੜਾ ਆਪਣਾ ਉਮੀਦਵਾਰ ਜਿਹੜਾ ਉਹ ਐਲਾਨਿਆ ਗਿਆ। ਉਹਦੇ ਤੋਂ ਬਾਅਦ ਮੇਰੇ ਸਤਿਕਾਰਯੋਗ ਭਾਬੀ ਜੀ ਸ਼੍ਰੀਮਤੀ ਕਵਲਜੀਤ ਕੌਰ ਸੋਨੀ ਧਰਦਿਓ ਪਿੰਡ ਤੋਂ, ਉਨ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਪਿਛਲੇ ਪੰਜ ਸਾਲ ਲਗਾਤਾਰ ਜਿਹੜਾ ਉਹ ਸੇਵਾ ਕਰ ਚੁੱਕੇ ਨੇ। ਉਹਦੇ ਤੋਂ ਅਲੱਗ ਅਖੀਰ 'ਚ ਤੁਹਾਡਾ ਦਾਸ, ਤੁਹਾਡਾ ਭਰਾ Mandeep Dhardeo, ਮੈਂ ਮੈਂ ਜਿਹੜਾ ਮੇਰਾ ਪਿੰਡ ਆ, ਮੇਰਾ ਪਿੰਡ ਵੀ ਜਿਹੜਾ ਵਾ ਉਹ ਲੇਡੀਜ਼ ਲਈ ਜਿਹੜਾ ਵਾ ਉਹ ਰਾਖਵਾਂ ਰੱਖਿਆ ਗਿਆ। ਮੇਰੇ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਤੁਸੀਂ ਸਾਡੀਆਂ ਵੀਡੀਓਜ਼ ਨੂੰ ਦੇਖਦੇ ਹੋ, ਸ਼ੇਅਰ ਕਰਦੇ ਹੋ, ਕਿ ਜਿੱਥੇ ਜਿੱਥੇ ਤੁਹਾਡੇ ਪਿੰਡ ਦੇ ਵਿੱਚ, ਸਾਡੇ ਇਹਨਾਂ ਚੌਹਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਤੁਹਾਡੇ ਕੁਛ ਸਾਕ ਸੰਬੰਧੀ ਨੇ, ਯਾਰ ਦੋਸਤ ਨੇ, ਉਹਨਾਂ ਨੂੰ ਨਿੱਜੀ ਤੌਰ 'ਤੇ ਤੁਸੀਂ ਫੋਨ ਜ਼ਰੂਰ ਕਰੋ ਅਤੇ ਉਹਨਾਂ ਨੂੰ ਵੋਟ ਪਾਉਣ ਦੀ ਜਿਹੜੀ ਆ ਕਿਤੇ ਨਾ ਕਿਤੇ ਅਪੀਲ ਜ਼ਰੂਰ ਕਰਿਓ, ਕਿਉਂਕਿ ਭਵਿੱਖ ਤਾਂ ਹੀ ਬਚ ਸਕਦਾ ਜੇਕਰ ਭਵਿੱਖ ਨੂੰ ਪਹਿਲਾਂ ਇੱਕ ਡਰਾਫਟ ਬਣਾ ਕੇ ਜਿਹੜਾ ਵਾ ਉਹ ਚੱਲਿਆ ਜਾਵੇ। ਸੋ ਅਸੀਂ ਜੰਗ ਨੂੰ ਲੜਦੇ ਹਾਂ, ਸਿਸਟਮੈਟਿਕਲੀ ਲੜ ਰਹੇ ਹਾਂ। ਸਾਨੂੰ ਕਾਗਜ਼ਾਂ ਦੇ ਵਿੱਚ ਜਿਹੜਾ ਵਾ ਉਹ ਤਾਕਤਵਰ ਹੋਣ ਲਈ ਸਾਨੂੰ ਸਾਡੇ ਹੱਥਾਂ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਕਲਮ ਦਾ ਹੋਣਾ ਜ਼ਰੂਰੀ ਹੈ। ਸਾਡੇ ਹੱਥਾਂ ਦੇ ਵਿੱਚ ਉਹ ਵਾਲੀ ਕਲਮ ਜਿਹੜੀ ਆ ਉਹ ਜ਼ਰੂਰੀ ਹੈ ਜੋ ਕਲਮ ਆਪਣੇ ਇਲਾਕੇ ਦਾ ਜਿਹੜਾ ਉਹ ਭਵਿੱਖ ਸਹੀ ਤੈਅ ਕਰੇਗੀ। ਸੋ ਮੈਨੂੰ ਪਤਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਸਾਥ ਦਿਓਗੇ, ਕਿਉਂਕਿ ਸੱਚਾਈ ਜਿਹੜੀ ਆ, ਸੱਚਾਈ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ। ਕੈਂਡੀਡੇਟ ਹੋਰ ਵੀ ਬਹੁਤ ਨੇ, ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਹਰ ਪਿੰਡ ਦੇ ਕੈਂਡੀਡੇਟ ਜਿਹੜੇ ਸਾਡੇ ਲਈ ਸਤਿਕਾਰਯੋਗ ਨੇ, ਪਰ ਤੁਸੀਂ ਆਪਣੇ ਜਿਹੜਾ ਵਾ ਵੋਟ ਦਾ ਸਹੀ ਇਸਤੇਮਾਲ ਕਰੋ, ਕਿਉਂਕਿ ਕੈਂਡੀਡੇਟ ਤਾਂ ਕਰਕੇ ਸਤਿਕਾਰਯੋਗ ਨੇ ਕਿਉਂਕਿ ਉਹ ਸਾਡੇ ਸਾਰੇ ਆਪਣੇ ਨੇ। ਵੋਟ ਤੇ ਵੋਟ ਮੈਦਾਨ ਦੇ ਵਿੱਚ ਆਉਣਾ, ਚੋਣ ਮੈਦਾਨ ਦੇ ਵਿੱਚ ਆਉਣਾ ਹਰ ਕਿਸੇ ਦਾ ਅਧਿਕਾਰ ਹੈ। ਸਹੀ, ਗਲਤ, ਨਿਧੜਕ ਜਾਂ ਨਾ ਨਿਧੜਕ ਚੋਣ ਜਿਹੜੀ ਆ ਤੁਹਾਡੇ ਲੋਕਾਂ ਦੇ ਹੱਥ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।